ਬੜੀ ਖੁਸ਼ੀ ਦੀ ਗੱਲ ਆ ਕਿ ਜਿੱਥੇ ਹੋਲੇ ਮਹੱਲੇ ਦਾ ਤਿਉਹਾਰ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ, ਉੱਥੇ ਅੱਜ ਪਿੰਡ ਪੰਡੋਰੀ ਸਿੱਧਵਾਂ ਦੇ ਸਹਿਯੋਗ ਦੇ ਨਾਲ ਪੰਡੋਰੀ ਵਿਖੇ ਸਰਦਾਰ ਬਲਜੀਤ ਸਿੰਘ ਬਿੱਲਾ ਪਹਿਲਵਾਨ ਦੀ ਰਹਿਨੁਮਾਈ ਹੇਠ ਧੰਨ ਧੰਨ ਬਾਬਾ ਨਾਥ ਜੀ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਪਿੰਡ ਵੱਲੋਂ ਇਹ ਮਹਾਨ ਕੁਸ਼ਤੀ ਦੰਗਲ ਕਰਾਏ ਜਾ ਰਹੇ ਆ। ਸੋ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ, ਬੜਾ ਉਤਸ਼ਾਹ ਵਾ। ਇਹਦੇ ਨਾਲ ਇਹ ਮੈਸੇਜ ਜਾਂਦਾ ਵਾ ਕਿ ਬੱਚਿਆਂ ਨੂੰ ਅੱਜ ਕੁਸ਼ਤੀਆਂ ਵੇਖ ਕੇ ਜਿਹੜੇ ਛੋਟੇ ਬੱਚੇ ਆ, ਉਹ ਨਸ਼ਿਆਂ ਨੂੰ ਤਿਆਗਣਗੇ ਔਰ ਇਹ ਖੇਡਾਂ ਵੱਲ ਜਿਹੜਾ ਰੁਝਾਨ ਜਿਹੜਾ ਵਧੂਗਾ। ਸੋ ਇਹ ਹਰ ਸਾਲ ਕੁਸ਼ਤੀਆਂ ਜਿਹੜੀਆਂ ਪਿੰਡ ਵੱਲੋਂ ਕਰਾਈਆਂ ਜਾਂਦੀਆਂ, ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਬੱਚਿਆਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਨੂੰ ਤਿਆਗ ਕੇ ਆਓ ਖੇਡਾਂ ਵੱਲ ਰੁਝਾਨ ਵਧੀਏ। ਖੇਡਾਂ ਵੱਲ ਰੁਝਾਨ, ਜਿੱਥੇ ਸਰੀਰ ਪੱਖੋਂ ਆਪਾਂ ਤਕੜੇ ਹੋਵਾਂਗੇ, ਉੱਥੇ ਆਪਾਂ ਨਸ਼ਿਆਂ ਤੋਂ ਵੀ ਬਚੇ ਰਵਾਂਗੇ। ਸੋ ਦੁਬਾਰਾ ਫੇਰ ਪੰਡੋਰੀ ਸਿੱਧਵਾਂ ਦੀ ਸੰਗਤ ਨੂੰ ਔਰ ਦਾਸ ਦਾ ਵੀ ਇਹ ਪਿੰਡ ਵਾ, ਮੈਂ ਸਮੂਹ ਬੱਚਿਆਂ ਨੂੰ ਔਰ ਇਹਨਾਂ ਪਹਿਲਵਾਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਹੜੇ ਇਹਨਾਂ ਦੰਗਲਾਂ ਦੇ ਵਿੱਚ ਹਿੱਸਾ ਲੈ ਕੇ ਇਹ ਮੱਲਾਂ ਮਾਰਦੇ ਆ ਔਰ ਆਪਣਾ ਉਤਸ਼ਾਹ ਜਿਹੜਾ ਵਾ ਵਧਾਉਂਦੇ ਆ। ਸੋ ਦੁਬਾਰਾ ਫੇਰ ਪਿੰਡ ਪੰਡੋਰੀ ਸਿੱਧਵਾਂ ਦੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਜੀ।
ਧੰਨ ਧੰਨ ਬਾਬਾ ਨਾਥ ਜੀ, ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਛਿੰਝ ਕਰਾਉਂਦੇ ਹਾਂ। ਬਹੁਤ ਬਹੁਤ ਦੂਰੋਂ ਮੱਲ ਆਉਂਦੇ ਆ ਜੀ ਤੇ ਪਿੰਡ ਦਾ ਬਹੁਤ ਸਹਿਯੋਗ ਹੈ ਜੀ।
ਮਕਸਦ ਕੀ ਹੈ ਕਰਵਾਉਣ ਦਾ?
ਹਾਂਜੀ, ਇਹੋ ਜੀ, ਨਸ਼ਿਆਂ ਤੋਂ ਦੂਰ ਰਹਿਣ ਬੱਚੇ ਆਪਣੇ ਤੇ ਖੇਡਾਂ ਨਾਲ ਜੁੜਨ, ਮਤਲਬ ਕਿ ਇਹੋ ਸਾਡਾ ਮੇਨ ਮਕਸਦ ਹੈ ਜੀ।
ਕਿੰਨੀ ਦੇਰ ਹੋ ਗਈ ਕਰਵਾਉਂਦੇ?
ਸਾਡਾ ਯਾਨੀ ਕਿ ਅੱਠਵਾਂ ਇਹ ਜੋੜ ਮੇਲਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਤੇ ਇਹੋ ਅਪੀਲ ਕਰਦੇ ਹਾਂ ਕਿ ਤੁਸੀਂ ਗੇਮਾਂ ਨਾਲ ਜੁੜੋ ਤੇ ਮਤਲਬ ਕਿ ਵੱਧ ਤੋਂ ਵੱਧ ਤਰੱਕੀਆਂ ਕਰੋ, ਇੰਟਰਨੈਸ਼ਨਲ ਗੇਮਾਂ ਮਤਲਬ ਕਿ ਖੇਡੋ ਤੁਸੀਂ।